ਮੈਂ ਇੱਕ ਗੱਲ ਤੁਹਾਨੂੰ ਕਹਿਣਾ, ਮੈਂ ਬੰਦ ਕਮਰੇ ਵਾਲਾ ਨਹੀਂ ਹੈਗਾ, ਮਰ ਜਾਂਗੇ ਯਾਰ, ਕਿੱਡੀ ਕੁ ਵੱਡੀ ਗੱਲ ਆ, ਮੌਤ ਆ ਜੂਗੀ ਲੋਕਾਂ ਲਈ।
ਉਹ ਫੇਰ ਇਹ ਗੱਲਾਂ ਨਹੀਂ ਕਰਨੀਆਂ ਆਪਾਂ ਪਹਿਲਾਂ। ਉਹ ਯਾਰ ਨਹੀਂ ਹੋਣ ਦਿੰਦਾ।
ਜੇ ਪ੍ਰਸ਼ਾਸਨ ਨੇ ਇਹ ਕੰਮ ਕੀਤਾ ਹੁੰਦਾ ਤਾਂ ਲੋਕ ਇੱਥੇ ਨੇ ਬਹਿੰਦੇ ਹੀ ਨਾ ਕੇ।
ਓਏ ਮੈਂ ਇਹੀ ਕਹਿ ਰਿਹਾ ਭਾਨੇ, ਕਹਿ ਚੁੱਕਿਆ, ਉੱਥੇ ਕਹਿ ਚੁੱਕਿਆ, 20 ਵਾਰੀ ਕਹਿ ਚੁੱਕਿਆ। ਓ ਯਾਰ ਇੱਕ ਮਿੰਟ ਗੱਲ ਸੁਣ ਲਓ, ਫਿਰ ਆਪਾਂ ਗੱਲ ਨਹੀਂ ਕਰਦੇਗੇ, ਫਿਰ ਆਪਾਂ ਤੁਰ ਪੈਨੇ ਜਿੱਧਰ ਨੂੰ ਆਣੇ ਆ ਤੁਰ ਪੈਨੇ, ਫਿਰ ਆਪਾਂ ਗੱਲ ਕਿਉਂ ਕਰਨੀ ਆ? ਆਪਾਂ ਮਾੜਾ ਜਿਹਾ ਥਰਮੇ ਨਾਲ ਤੈਨੂੰ ਮੈਂ ਵੱਡੇ ਭਰਾ ਦੇ ਨਾਤੇ ਕਹਿ ਰਿਹਾ, ਗੱਲ ਸੁਣ ਲਓ, ਨਹੀਂ ਮੰਨਣੀ ਹੋਈ ਨਾ ਮੰਨਿਓ ਜੇ। ਕੀ ਅਸੀਂ ਸਾਡੀ ਇੱਕ ਭੈਣ ਕੋਈ ਆਫੀਸਰ ਬਣ ਜਾਏ, ਭਰਾ ਬਣ ਜਾਏ, ਉਹਦੀ ਗੱਲ ਨਹੀਂ ਸੁਣਾਂਗੇ? ਸੁਣਾਂਗੇ ਨਾ, ਨਹੀਂ ਮੰਨਣਾ ਨਾ ਮੰਨਿਓ ਜੇ ਯਾਰ। ਅਸੀਂ ਮੱਥਾ ਮਾਰ ਕੇ ਆਏ 20 ਮਿੰਟ ਪਹਿਲਾਂ, ਆਹੀ ਦੱਸਿਆ ਕਿ ਕਾਨੂੰਨ ਦੇ ਮੁਤਾਬਕ ਇੱਕ ਆਫਿਸ 3 ਸਾਲ ਤੋਂ ਪਹਿਲਾਂ ਬਦਲ ਨਹੀਂ ਸਕਦਾ, 2 ਮਹੀਨਿਆਂ 'ਚ ਬਦਲ ਰਿਹਾ। ਜੇ ਪ੍ਰਸ਼ਾਸਨ ਨਹੀਂ ਕੁਝ ਕਰ ਰਿਹਾ ਤਾਂ ਆਪਾਂ ਕਰ ਰਹੇ ਹਾਂ, ਕਹਿ ਚੁੱਕੇ ਇਹ ਗੱਲ। ਪਰ ਆਪਾਂ ਗੱਲ ਤਾਂ ਸੁਣੀਏ ਭੈਣ ਹੋਰਾਂ ਦੀ। ਮੈਂ ਹੁਣ ਦੱਸ ਦਿਆਂ ਗੱਲ ਕੀ ਹੈ। ਆਪਾਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਡੀਸੀ ਸਾਹਿਬ ਇੱਥੇ ਆਉਣ, ਅਸੀਂ ਮੈਮੋਰੰਡਮ ਦੇਵਾਂਗੇ। ਉਹਦੇ ਮੁਤੱਲਕ ਇਹ ਗੱਲ ਕਹਿਣੀ ਚਾਹੁੰਦੇ ਨੇ, ਸੁਣ ਲਓ, ਜੇ ਸਹੀ ਲੱਗੀ ਮੰਨ ਜਾਂਗੇ, ਨਹੀਂ ਕਹਿ ਦਿਆਂਗੇ ਨਹੀਂ।
ਮੈਂ ਅਸੀਂ ਚਲੋ ਤੁਹਾਡੀ ਵੀ ਗੱਲ ਮੰਨ ਲਾਂਗੇ, ਐਸਡੀਐਮ ਸਾਹਿਬ ਦੀ ਵੀ ਗੱਲ ਮੰਨ ਲਾਂਗੇ, ਪਰ ਮੇਰਾ ਜਿਹੜਾ ਵੱਡਾ ਸਵਾਲ ਉਹ ਇਹ ਹੈ ਵੀ ਇੱਕ ਡੀਸੀ ਸਾਹਿਬ ਨੇ, ਜ਼ਿਲ੍ਹੇ ਦੇ ਮਾਲਕ ਨੇਗੇ, ਇੰਨੇ ਲੋਕ ਬੈਠੇ ਨੇਗੇ, ਡੀਸੀ ਸਾਹਿਬ ਨੇ ਇੱਥੇ ਆ ਕੇ ਗੱਲ ਸੁਣਨੀ ਕਿੱਡੀ ਕੁ ਵੱਡੀ ਗੱਲ ਹੈ। ਇੱਕ ਮੇਰਾ ਸਵਾਲ ਆ, ਅਸੀਂ ਮੈਂ ਗੱਲ ਮੰਨ ਲੂੰ, ਕੋਈ ਬਾਹਲੀ ਵੱਡੀ ਗੱਲ ਨਹੀਂ, ਮੈਂ ਗੱਲ ਮੰਨ ਲੂੰ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜਾਂ ਡੀਸੀ ਸਾਹਿਬ ਕਹਿੰਦੇ ਨੇ ਛੁੱਟੀ ਤੇ ਆ, ਇੱਥੇ ਘੱਟੋ ਘੱਟ ਕਿੰਨੇ ਆਪਣੀ ਗਿਣਤੀ ਆ, 500-600 ਦੀ ਗਿਣਤੀ ਹੈਗੀ ਕਿ ਨਹੀਂ ਹੈਗੀ? ਜੇਕਰ ਇੱਕ ਸਾਡਾ ਅਧਿਕਾਰੀ, ਸਾਡਾ ਅਫਸਰ ਸਾਡੀ ਇਹ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ ਤਾਂ ਇਸ ਤੋਂ ਵੱਡੀ ਗੱਲ ਕੀ ਹੋਊ? ਅਸੀਂ ਫਿਰ ਇੱਕ ਗੱਲ ਹੋਰ ਰੱਖਤੀ ਵੀ ਚਲੋ ਡੀਸੀ ਸਾਹਿਬ ਬੀਜੀ ਨੇਗੇ, ਇੱਕ ਮਿੰਟ, ਅਸੀਂ ਮੰਗ ਮੰਨ ਲਾਂਗੇ। ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ ਮੈਂ ਮੰਗ ਮੰਨ ਲੂੰ, ਇੱਕ ਮਿੰਟ ਖੜ ਜਾ, ਇੱਕ ਮਿੰਟ, ਮੈਂ ਗੱਲ ਮੰਨ ਲੂੰ, ਮੈਂ ਗੱਲ ਮੰਨ ਲੂੰ, ਕੋਈ ਗੱਲ ਮੰਨਣੀ, ਮੈਂ ਆਪਣੇ ਲੋਕਾਂ ਨੂੰ ਕਹਿ ਦੂੰਗਾ ਮਾਰਚ ਨਹੀਂ ਕਰਨਗੇ, ਮੈਂ ਕਹਿ ਦੂੰਗਾ ਮਾਰਚ ਨਹੀਂ ਕਰਨਗੇ, ਮੇਰੀ ਲੋਕ ਗੱਲ ਮੰਨ ਜਾਣਗੇ। ਇੱਥੇ ਆਇਆ ਕੋਈ ਗੱਲ ਨਹੀਂ, ਤੁਸੀਂ ਸਾਰੇ ਭਰਾ ਮੇਰੀ ਗੱਲ ਮੰਨ ਜਾਣਗੇ, ਪਰ 4-5 ਮੇਰੇ ਜਿਹੜੇ ਪ੍ਰਸ਼ਾਸਨ ਨੂੰ ਪਹਿਲਾਂ ਸਵਾਲ ਨੇਗੇ ਉਹ ਮੈਨੂੰ ਅੱਜ ਮੀਡੀਆ 'ਚ ਕਲੀਅਰ ਕਰ ਲੈਣ ਦੇ, ਕਿਉਂਕਿ ਸਭ ਤੋਂ ਵੱਡਾ ਇਲਜ਼ਾਮ ਇਹ ਲੱਗਦਾ ਹੈ ਕਿ ਭਾਨਾ ਸਿੱਧੂ ਜਦੋਂ 4 ਦਿਨ ਪਹਿਲਾਂ ਨਾ ਸਾਰੇ ਏਜੰਟਾਂ ਨੇ ਜਾ ਕੇ ਇਲਜ਼ਾਮ ਮੇਰੇ ਤੇ ਲਾਇਆ ਨਾ, ਇਲਜ਼ਾਮ ਕੀ ਲਾਇਆ ਕਿ ਭਾਨਾ ਸਿੱਧੂ ਡਰਾਉਂਦਾ ਧਮਕਾਉਂਦਾ, ਭਾਨਾ ਸਿੱਧੂ ਕਾਨੂੰਨ ਹੱਥਾਂ 'ਚ ਲੈਂਦਾ। ਮੈਂ ਕਹਿੰਦਾ ਵੀ ਮੈਂ ਕਾਨੂੰਨ ਹੱਥਾਂ 'ਚ ਲੈਣਾ, ਅੱਜ ਅਸੀਂ ਕਾਨੂੰਨ ਕੋਲੇ ਆਏ ਆ, ਕੀ ਕਾਨੂੰਨ ਨੇ ਸਾਡੀ ਇੱਥੇ ਆ ਕੇ ਵੱਡੇ ਅਫਸਰ ਨੇ ਗੱਲ ਸੁਣੀ? ਨਹੀਂ ਸੁਣੀ। ਸਮਝਣ ਵਾਲੀ ਗੱਲ ਆ, ਨਹੀਂ ਸੁਣੀ। ਅਸੀਂ ਫਿਰ ਕਿਹਾ ਕਿ ਜਿਹੜਾ ਜ਼ਿਲ੍ਹੇ ਦਾ ਅਧਿਕਾਰੀ ਆ, ਜਿਹਦੇ ਕੋਲੇ ਮੁੱਖ ਪਾਵਰ ਹੈ, ਅਸੀਂ ਉਹਨੂੰ ਆਪਣਾ ਮੰਗ ਪੱਤਰ ਉੱਥੇ ਜਾ ਕੇ ਦੇ ਦੇਣਾ। ਗੱਲ ਸੁਣੀ? ਨਹੀਂ ਸੁਣੀ। ਇਸ ਕਰਕੇ ਅਸੀਂ ਕਹਿੰਦੇ ਆ ਵੀ ਤੁਸੀਂ ਇਹਨਾਂ ਨੂੰ ਠੱਗਾਂ ਨੂੰ ਬੜਾਵਾ ਦੇ ਰਹੇ ਹੋ, ਤੁਸੀਂ ਇਹਨਾਂ ਦੇ ਤੁਹਾਡੇ ਸਿਰ ਤੇ ਜਿਹੜਾ ਸ਼ੋਸ਼ਣ punjab ਦੇ ਵਿੱਚ ਹੋਇਆ, ਐਸਡੀ ਮੈਡਮ ਖੜੇ ਨੇਗੇ, ਸੀਨੀਅਰ ਅਧਿਕਾਰੀ ਪੁਲਿਸ ਖੜੇ ਨੇਗੇ, ਮੇਰੀ ਧਿਆਨ ਨਾਲ ਗੱਲ ਸੁਣ ਲਿਓ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ, ਮੈਂ ਉਹ ਨਹੀਂ ਹੈਗਾ ਬਕਾਊ ਜਾਂ ਮਾਲ। ਮੈਂ ਕਹਿੰਦੇ ਕਹਾਉਂਦੇ ਪੁਲਿਸ ਵਾਲਿਆਂ ਦੇ ਪੈਸੇ ਵਾਪਸ ਕਰਵਾਏ ਨੇ, ਕਹਿੰਦੇ ਕਹਾਉਂਦੇ ਨੇ ਮੈਂ। ਪਰ ਇੱਕ ਗੱਲ ਸੁਣ, ਨਹੀਂ ਮੌੜ ਸਾਹਿਬ, ਮੈਂ ਜਾਬਤੇ ਦੇ ਵਿੱਚ ਰਹਿ ਕੇ ਗੱਲ ਕਰੂੰ। ਮੈਂ ਜਜ਼ਬਾਤੀ ਬੰਦਾ ਹੋ ਸਕਦਾ, ਪਰਮਾਤਮਾ ਦੀ ਸਹੁੰ, ਪਰ ਮੈਂ ਗਲਤ ਨਹੀਂ ਹੋ ਸਕਦਾ। ਮੈਨੂੰ ਚਾਹੇ ਕਾਨੂੰਨ ਖੜਾ ਕਰਕੇ ਫਾਂਸੀ ਦੇ ਦੇ, ਮੈਂ ਨਹੀਂ, ਮੈਨੂੰ ਦੋ ਚਾਰ ਗੱਲਾਂ ਕਰ ਲੈਣ ਦੇ। ਗੱਲ ਪਤਾ ਕੀ ਆ, ਮੈਂ ਕਹਿਣਾ ਵੀ ਮੈਂ ਜਦੋਂ ਜਾਣਾ, ਇਹਨਾਂ ਨੇ ਇਹ ਜਿਹੜਾ ਇਹਨਾਂ ਨੇ ਪਲੰਦਾ ਮੇਰੇ ਖਿਲਾਫ ਬਣਾਇਆ, ਸਾਬਤ ਕਰੇ ਕੋਈ ਬੰਦਾ ਕਿਸੇ ਤੋਂ 5 ਰੁਪਏ ਲੈਤੇ ਹੋਣ। ਨਹੀਂ, ਮੈਂ ਸਾਬਤ ਕਰਦਾ ਕਰੋੜਾਂ ਰੁਪਏ ਲੋਕਾਂ ਦਾ ਕਢਾਇਆ ਹੋਇਆ। ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲਓ, ਇੱਕ ਮਿੰਟ, ਸਾਬਤ ਕਰਕੇ ਦਿਖਾਵੇ ਕੋਈ 5 ਰੁਪਿਆ। ਟੋਟਲ ਰਾਜਨੀਤੀ ਸਿਸਟਮ ਵਿਕਾਊ ਹੈ ਨਹੀਂ, ਟੋਟਲ ਲੀਡਰ ਵਿਕਾਊ ਹੈ ਨਹੀਂ। ਤੁਸੀਂ ਪੁਲਿਸ ਇੱਥੇ ਪ੍ਰਸ਼ਾਸਨ ਗੁਰਦੁਆਰੇ ਸਾਹਿਬ ਸਹੁੰ ਖਾ ਕੇ ਕਰਕੇ ਕਰੀ ਖੜੀ ਹੋ ਕੇ ਸਹੁੰ ਖਾ ਕੇ ਕਹੇ ਕਿ ਐਮਐਲਏ ਦੇ ਇਹਨਾਂ ਦੇ ਪਿੱਛੇ, ਐਮਐਲਏ ਦੇ ਇਹਨਾਂ ਨੂੰ ਏਜੰਟਾਂ ਪਿੱਛੇ ਫੋਨ ਨਹੀਂ ਆਉਂਦੇ। ਮੈਂ ਸਾਬਤ ਕਰਦਾ, ਮੈਂ ਸਾਬਤ ਕਰ ਦੂੰ ਇਸ ਚੀਜ਼ ਦਾ। ਮੈਂ ਬਾਹਰੋਂ ਪਰਦੇ ਨਹੀਂ ਖੋਲਣਾ ਚਾਹੁੰਦਾ। ਤੁਸੀਂ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਹੁੰਦਾ। ਮੈਨੂੰ ਕੋਈ ਚਾਅ ਨਹੀਂ ਹੈਗਾ, ਮੈਨੂੰ ਕੋਈ ਐਮਐਲਏ ਬਣਨ ਦਾ ਚਾਅ ਨਹੀਂ ਹੈਗਾ। ਸਾਰੇ ਪਾਰਟੀ ਵਾਲੇ ਲੇਲੜੀਆਂ ਕਰਦੇ ਨੇ, ਪਰ ਅਸੀਂ ਗੱਲ 'ਚ ਪਟਾ ਸੀ। ਮੈਂ ਜਜ਼ਬਾਤੀ ਹੋ ਸਕਦਾ, ਪਰ ਮੈਂ ਗਲਤ ਨਹੀਂ ਹੋ ਸਕਦਾ, ਮੈਂ ਗਲਤ ਨਹੀਂ ਹੋ ਸਕਦਾ। ਨਹੀਂ, ਇੱਕ ਮਿੰਟ ਖੜ ਜਾ, ਮੈਂ ਐਸਡੀਐਮ ਸਾਹਿਬ ਨੂੰ ਬੁਲਾਉਂਗਾ। ਸਾਡੇ ਆਪਣੇ ਚੁਣੇ ਹੋਏ ਅਧਿਕਾਰੀ ਨੇ, ਮੇਰੇ ਵੀ ਜਜ਼ਬਾਤ ਨੇਗੇ। ਬਹੁਤ ਵੱਡੀ punjab ਦੇ ਲਈ ਅਫਸਰ ਨੇ ਸਾਡਾ, ਮੈਂ ਸਤਿਕਾਰ ਕਰਦਾ, ਮੈਂ ਸਤਿਕਾਰ ਕਰਦਾ। ਮੌੜ ਸਾਹਿਬ, ਇੱਕ ਮਿੰਟ ਗੱਲ ਸੁਣ ਲੈ, ਮੈਂ ਸਤਿਕਾਰ ਕਰਦਾ। ਮੈਂ ਇਹ ਚੀਜ਼ ਪੁੱਛਣਾ ਚਾਹਣਾ ਵੀ ਜਿਹੜਾ ਇਹ ਮਾਫੀਆ ਫੈਲਿਆ, ਇਹ ਬੰਦ ਕਦੋਂ ਹੋਊਗਾ? ਇਹ ਚੱਲ ਕਿਹਦੀ ਸਹਿ ਤੇ ਰਿਹਾ ਏ? ਤੁਸੀਂ ਕਹਿੰਦੇ ਚਿੱਟਾ ਨਸ਼ਾ, ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ, ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ। punjab ਦੇ ਉਜਾੜ ਤੇ, ਘਰਾਂ ਦੇ ਘਰ ਉਜਾੜ ਤੇ। ਜਾ ਕੇ ਦੇਖੋ ਯੂਕੇ ਦੇ ਵਿੱਚ ਕੀ ਹਾਲਾਤ ਹੋਏ ਪਏ ਨੇਗੇ। ਜਾ ਕੇ ਦੇਖੋ ਨੌਜਵਾਨ ਸੜਕਾਂ ਤੇ ਸੌਂਦੇ ਨੇ। ਕੈਨੇਡਾ ਦੇ ਵਿੱਚ ਜਾ ਕੇ ਦੇਖੋ ਸੜਕਾਂ ਤੇ ਸੌਂਦੇ ਨੇ ਨੌਜਵਾਨ, ਕਿੰਨਿਆਂ ਦੇ ਹਾਲਾਤ ਮਾੜੇ ਹੋਏ ਨੇਗੇ। ਤੁਸੀਂ ਜਾ ਕੇ ਉੱਥੇ ਉਹ ਇਹ ਕਾਰਵਾਈ ਕਿਉਂ ਨਹੀਂ ਹੋ ਰਹੀ? ਕਦੋਂ ਇਹ ਮਾਫੀਆ ਬੰਦ ਹੋਊਗਾ? ਇੱਥੇ ਮੋਹਾਲੀ ਦੇ ਵਿੱਚ ਮੇਰੇ ਖਿਲਾਫ ਜਿਹੜਾ ਇਹਨਾਂ ਨੇ ਗਰੁੱਪ ਬਣਾਇਆ, ਉਸ ਗਰੁੱਪ ਦੇ ਵਿੱਚ ਕੀ ਕਹਿ ਰਹੇ ਨੇਗੇ? ਅਸੀਂ ਗੈਂਗਸਟਰਾਂ ਤੋਂ ਮਰਵਾਵਾਂਗੇ। ਦੱਸੋ ਮੇਰੀ ਸੇਫਟੀ ਲਈ ਕੀ ਕਰੋਗੇ? ਮੇਰੇ ਤਾਂ ਲੋਕ ਹੀ ਨੇ ਸਾਰਾ ਕੁਝ ਖੜੇ ਨੇਗੇ ਇੱਥੇ। ਇਸ ਕਰਕੇ ਇਹ ਅਸੀਂ ਵੀ ਇਹੀ ਗੱਲ ਕਹਿੰਦੇ ਆ, ਕੋਈ ਗੱਲ ਨਹੀਂ, ਅਸੀਂ ਨਹੀਂ ਮਾਰਚ ਕਰਾਂਗੇ, ਪਰ ਕੋਈ ਤਾਂ ਗੱਲ ਦੇ ਵਿੱਚ ਕੋਈ ਤਾਂ ਦਮ ਹੋਵੇ ਇਸ ਗੱਲ ਦੇ ਵਿੱਚ। ਤੁਸੀਂ ਮੇਰੇ ਦੇ ਉੱਪਰ ਇੱਕ ਮਿੰਟ ਚੈਨੀ ਚੋਰੀ ਦਾ ਪਰਚਾ ਪਾਇਆ। ਨਹੀਂ ਮੋੜ, ਇੱਕ ਮਿੰਟ ਖੜ ਜਾ ਯਾਰ, ਮੇਰੇ ਤੇ ਸਾਬਤ ਕਰੋ ਵੀ ਮੈਂ ਚੈਨੀ ਚੋਰ ਕਦੋਂ ਸੀਗਾ। ਮੇਰੀਆਂ ਭੈਣਾਂ ਤੇ 307 ਦਾ ਪਰਚਾ ਪਾਇਆ, ਸਾਬਤ ਕਰੋ ਮੇਰੀਆਂ ਭੈਣਾਂ ਦਾ ਕੀ ਕਸੂਰ ਸੀ। ਮੇਰੀਆਂ ਭੈਣਾਂ, ਮੇਰੀ ਭੈਣ, ਸਰਕਾਰ ਨੇ ਕੀ ਕੀਤਾ? ਮੇਰੀ ਭੈਣ ਸਕੂਲ ਦੇ ਵਿੱਚ ਹਾਜ਼ਰ ਸੀਗੀ, ਮੇਰਾ ਕੀ ਕਸੂਰ ਸੀ ਦੱਸੋ? ਮੈਂ ਚੈਨੀ ਚੋਰ ਹਾਂ? ਮੈਂ ਕਿਤੋਂ 10,000 ਰੁਪਏ ਲਿੱਤਾ? ਸਾਬਤ ਕਰੋ ਮੇਰੇ ਖਿਲਾਫ ਝੂਠੇ ਪਰਚੇ ਕਿਉਂ ਪਾਏ? ਮੈਂ ਤੁਹਾਨੂੰ ਤਰੀਕਾਂ ਤੇ ਜਾ ਰਿਹਾ, ਸਾਬਤ ਕਰੋ ਇਸ ਚੀਜ਼ ਦੀ ਗੱਲ। ਇਸ ਕਰਕੇ ਇਹ ਜਿਹੜੀ ਗੱਲ ਆ, ਝੂਠੇ ਪਰਚੇ ਪਾਉਣੇ, ਝੂਠਾ ਜਾ ਕੇ ਟੌਰਚਰ ਕਰਨਾ, ਜੇ ਮੈਂ ਲੋਕਾਂ ਦੀ ਲੜਾਈ ਲੜ ਰਿਹਾ, ਤੁਸੀਂ ਮੈਨੂੰ ਤਾਂ ਟੌਰਚਰ ਕਰ ਰਹੇ ਹੋ, ਤਾਂ ਮੇਰੇ ਤੇ ਇਹ ਕੁਝ ਹੋ ਰਿਹਾ ਹੈ, ਤਾਂ ਮੈਨੂੰ ਇਹਨਾਂ ਦੇ ਖਿਲਾਫ ਮੇਰੇ ਤੇ। ਜੇ ਤੁਸੀਂ ਅੱਜ ਇੱਥੇ ਨਾ ਆਉਂਦੇ, ਮੈਨੂੰ ਚੱਕ ਲੈਣਾ ਸੀ ਪ੍ਰਸ਼ਾਸਨ ਨੇ। ਜੇ ਤੁਸੀਂ ਇੱਥੇ ਨਾ ਆਉਂਦੇ ਤੇ ਮੀਡੀਆ ਨਾ ਆਉਂਦਾ, ਇਹਨਾਂ ਨੇ ਖਿਲਾਫ ਮੀਟਿੰਗ ਕਰੀ, ਇਹਨਾਂ ਨੇ ਪੈਸੇ ਇਕੱਠੇ ਕਰੇ, ਇਹਨਾਂ ਨੇ।
ਇਸ ਕਰਕੇ ਇਹ ਜਿਹੜੀ ਗੱਲ ਆ ਤੇ ਇਹ ਗੱਲਾਂ ਦੇ ਉੱਪਰ ਲੋਕਾਂ ਦਾ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ। ਇਹ ਲੋਕ ਬਹੁਤ ਪੀੜਤ ਨੇਗੇ। ਇਹ ਅੰਨੀ ਬੋਲੀ ਸਰਕਾਰ ਸੁਣੇ। ਆ ਤੀਜੇ ਦਿਨ ਜਿਹੜਾ ਬੈਠਾ ਪਖੰਡ ਕਰੀ ਜਾਂਦਾ, ਮੈਂ ਵੱਡਾ ਬਣ ਕੇ ਭਗਤ ਸਿੰਘ ਵਾਲੀ ਪੱਗ ਵਾਲੀ, ਉਸ ਚੀਜ਼ ਦਾ ਹੀ ਮਸਲਾ ਹੱਲ ਕਰੇ। ਆ ਕਿਉਂ ਨਹੀਂ ਲੋਕਾਂ ਦੀ ਗੱਲ ਸੁਣਨ ਨੂੰ ਤਿਆਰ? ਹਰੇਕ ਪਿੰਡ ਦੇ ਵਿੱਚ 10 ਤੋਂ 12 15 ਬੰਦੇ ਪੀੜਤ ਨੇਗੇ।
ਕੋਈ ਨਾ ਬਾਈ, 2027 ਚ ਦਿਖਾ ਦਾਂਗੇ।
ਇਸ ਕਰਕੇ ਇਹ ਮਸਲਾ ਦਾ ਕੋਈ ਤਾਂ ਮੁੱਦਾ ਹੱਲ ਕੀਤਾ ਜਾਵੇ।
ਆ ਗਿਆ ਬਸ।
ਸਾਨੂੰ ਕੋਈ ਸ਼ੌਂਕ ਨਹੀਂ ਹੈਗਾ, ਨਾ ਮੈਨੂੰ ਕੋਈ ਵੋਟਾਂ 'ਚ ਨਾ ਕੋਈ ਮੈਨੂੰ ਲੀਡਰ ਬਣਨ ਦਾ ਸ਼ੌਂਕ ਹੈ। ਕੱਲ ਇੱਕ ਪੱਤਰਕਾਰ ਨੇ ਲਕੇਸ਼ ਖੜਾ ਮੈਨੂੰ ਸਵਾਲ ਕਰਿਆ, ਮੈਨੂੰ ਕਹਿੰਦਾ ਤੂੰ ਸ਼ਕਤੀ ਪ੍ਰਦਰਸ਼ਨ ਕਰ ਰਿਹਾ, ਮੇਰਾ ਭਰਾ ਇਹ, ਚੱਲ ਇਹਨੇ ਲੋਕਾਂ ਦੀ ਗੱਲ ਇਹਨੇ ਸਵਾਲ ਅੱਗੇ ਰੱਖਣਾ ਸੀ। ਮੈਂ ਕਿਹਾ ਮੈਨੂੰ ਕੋਈ ਲੀਡਰ ਲੂਡਰ ਬਣਨ ਦਾ ਕੋਈ ਸ਼ੌਂਕ ਨਹੀਂ ਹੈਗਾ, ਕੋਈ ਮੈਨੂੰ ਵੋਟਾਂ 'ਚ ਖੜੇ ਹੋਣ ਦਾ ਸ਼ੌਂਕ ਨਹੀਂ ਹੈਗਾ। ਜਿੰਨੇ ਇਹਨਾਂ ਨੇ ਕਿਸੇ ਆ ਜਿੰਨੇ ਤੁਰੇ ਫਿਰਦੇ ਨੇ ਵਿਹਲੜ ਐਮਐਲਏ, ਕਿਸੇ ਨੇ ਆਹ ਕੰਮ ਕੀਤੇ ਨੇ ਜਿਹੜੇ ਮੈਂ ਕੀਤੇ ਨੇਗੇ? ਦੱਸੋ, ਸਵਾਲ ਕਰੋ। ਕੱਲੇ ਲੈ ਕੇ ਵੋਟਾਂ ਲੈ ਕੇ ਗਨਮੈਨ ਤੁਰੇ ਫਿਰਦੇ ਨੇਗੇ। ਇਸ ਕਰਕੇ ਇਹ ਗੱਲਾਂ ਦੇ ਉੱਪਰ ਸਾਡੇ ਦੇ ਉੱਪਰ ਪ੍ਰਸ਼ਾਸਨ ਜ਼ਰੂਰ ਗੌਰ ਕਰੇ। ਮੈਂ ਕਹਿਣਾ ਚਾਹਣਾ ਪੁਲਿਸ ਪ੍ਰਸ਼ਾਸਨ ਆਜ਼ਾਦ ਹੋਣਾ ਚਾਹੀਦਾ, ਅਫਸਰ ਸਾਡੇ ਆਜ਼ਾਦ ਹੋਣੇ ਚਾਹੀਦੇ ਨੇਗੇ, ਅਫਸਰਾਂ ਦੇ ਉੱਪਰ ਇਹਨਾਂ ਦਾ ਪ੍ਰਭਾਵ ਨਹੀਂ ਹੋਣਾ ਚਾਹੀਦਾ। ਇਹ ਫੋਨ ਕਰਕੇ ਅਫਸਰਾਂ ਨੂੰ ਵੀ ਤੰਗ ਕਰਦੇ ਨੇਗੇ, ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ। ਇਹ ਜਿਹੜਾ ਮੁੱਦਾ ਹੈ, ਇਸ ਮੁੱਦੇ ਤੇ ਲੈ ਕੇ ਮੈਂ ਇੱਥੇ ਆਇਆ। ਲੈ ਮਾਨ ਸਾਹਿਬ, ਮੇਰੀਆਂ ਗੱਲਾਂ ਸੀਗੀਆਂ, ਜੇ ਮੇਰੀ ਕੋਈ ਵੀ ਤੁਸੀਂ ਗੱਲਾਂ ਸੁਣੋ, ਮੇਰੀ ਕੋਈ ਵੀ ਗੱਲ ਦੇ ਵਿੱਚ ਗਲਤੀ ਹੈ ਤਾਂ ਡੀਐਸਪੀ ਸਾਹਿਬ, ਪ੍ਰਸ਼ਾਸਨ ਸਾਹਿਬ ਮੈਨੂੰ ਕਹਿ ਦੇ ਵੀ ਤੂੰ ਇੱਥੇ ਗਲਤ ਆ, ਮੈਂ ਗਲਤੀ ਮੰਨ। ਇੱਕ ਮਿੰਟ
ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜਿੰਨੇ ਵੀ ਤੁਹਾਡੇ ਇੱਥੇ ਲੀਡਰ ਆਏ ਆ, ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਵੇਂ ਡੀਸੀ ਸਾਹਿਬ ਕੋਲ ਜਦੋਂ ਜਾਣਾ ਹੈ, ਅੰਦਰ ਤੇ ਆਪਾਂ 5 ਜਾਂ 10 ਹੀ ਜਾਵਾਂਗੇ ਨਾ ਜੀ। ਇਸ ਕਰਕੇ ਅਸੀਂ ਹੁਣ ਮੈਂ ਜਿਹੜੀ ਤੁਹਾਨੂੰ ਦੱਸ ਰਿਹਾ, ਐਸਡੀਐਮ ਆਏ ਹੋਏ ਆ ਦਮਨਦੀਪ ਮੈਡਮ, ਸਾਰਿਆਂ ਦੇ ਸਾਹਮਣੇ ਇੱਥੇ ਤੁਹਾਡਾ ਮੈਮੋਰੈਂਡਮ ਇੱਥੇ ਲਵਾਂਗੇ। ਜਿਹੜੇ 10 ਜਾਣੇ ਤੁਸੀਂ ਭਾਨਾ ਜੀ ਕਹਿਣਗੇ, ਮਾਨ ਸਾਹਿਬ ਤੇ ਆਪਣੇ ਬਾਈ ਜੀ, ਤੇ ਉਹਨਾਂ ਨੇ ਅਸੀਂ ਉਹਨਾਂ ਨੂੰ ਨਾਲ ਲੈ ਕੇ।